ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਹਿਲਾਂ ਉਹੀ ਅਪੀਲ ਕਿ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਇਸ ਚੈਨਲ ਨੂੰ, ਪਲੀਜ਼ ਕਰ ਲਵੋ। ਰਹੀ ਗੱਲ ਵੀਡੀਓ ਦੀ, ਅੱਜ ਆਪਾਂ ਗੱਲ ਕਰਨੀ ਹੈ ਸਰਦਾਰ ਗੁਰਦੇਵ ਸਿੰਘ ਕਾਉਂਕੇ ਬਾਰੇ। ਤੇ ਗੁਰਦੇਵ ਸਿੰਘ ਕਾਉਂਕੇ ਕੌਣ ਸੀ? ਮੈਂ ਇਹ ਸਮਝਦਾ ਕਿ ਨਵੀਂ ਪੀੜ੍ਹੀ ਨੂੰ ਪਹਿਲਾਂ ਇਹ ਦੱਸਣਾ ਜ਼ਰੂਰੀ ਹੈ ਕਿ ਸ਼ਾਇਦ ਉਹ ਨਾ ਜਾਣਦੇ ਹੋਣ, ਲੇਕਿਨ ਉਹ ਲੋਕ ਜਿਨ੍ਹਾਂ ਨੇ ਖਾੜਕੂਵਾਦ ਦਾ ਸਮਾਂ ਦੇਖਿਆ, ਉਹ ਚੰਗੀ ਤਰ੍ਹਾਂ ਇਸ ਗੱਲ ਨਾਲ ਸਹਿਮਤ ਨੇ। ਖੈਰ, ਹੁਣ ਜਿਹੜੀ ਗੱਲ ਮੈਂ ਕਰ ਰਿਹਾ ਤੁਹਾਡੇ ਨਾਲ, ਉਹ ਇਹ ਹੈ ਕਿ ਗੁਰਦੇਵ ਸਿੰਘ ਕਾਉਂਕੇ ਉੱਨੀ ਸੌ ਉਣੰਜਾ ਚ ਪੈਦਾ ਹੋਏ ਸੀ। ਅਹ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਰਹੇ ਨੇ ਉੱਨੀ ਸੌ ਛਿਆਸੀ ਤੋਂ ਉੱਨੀ ਸੌ ਤਰਾਨਵੇਂ ਤੱਕ। ਤੇ ਉੱਨੀ ਸੌ ਉਣੰਜਾ ਚ ਪੈਦਾ ਹੋ ਕੇ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਇਸ ਦੁਨੀਆ ਤੋਂ ਜਾਂਦੇ ਨੇ। ਤੇ ਕਿਸ ਤਰੀਕੇ ਨਾਲ ਉਹ ਐਕਟਿੰਗ ਜਥੇਦਾਰ ਬਣੇ, ਇਹ ਵੀ ਜਿਹੜੀ ਹੈ ਗੱਲ ਸਮਝਣ ਵਾਲੀ ਹੈ। ਅਸਲ ਦੇ ਵਿੱਚ ਇਹ ਹੋਇਆ ਇਹ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਹੋਇਆ ਸੀ ਅਕਾਲ ਤਖਤ ਸਾਹਿਬ ਤੇ, ਤੇ ਉੱਥੇ ਜਿਹੜੇ ਉਸ ਵੇਲੇ ਜੇਲ੍ਹ ਦੇ ਵਿੱਚ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਸਰਦਾਰ ਜਸਵੀਰ ਸਿੰਘ ਰੋਡੇ, ਉਹਨਾਂ ਨੂੰ ਜਥੇਦਾਰ ਬਣਾਇਆ ਗਿਆ। ਉਹ ਕਿਉਂਕਿ ਜੇਲ੍ਹ 'ਚ ਸੀ, ਇਸ ਕਰਕੇ ਸੰਗਤ ਨੇ ਇਹ ਫੈਸਲਾ ਕੀਤਾ ਕਿ ਕਾਰਜਕਾਰੀ ਜਥੇਦਾਰ ਬਣਾ ਦਿੱਤਾ ਜਾਵੇ ਗੁਰਦੇਵ ਸਿੰਘ ਕਾਉਂਕੇ ਨੂੰ, ਬਣਾ ਦਿੱਤਾ ਗਿਆ। ਵੈਸੇ ਕਾਉਂਕੇ ਜਿਹੜੇ ਨੇ ਇਹ ਵੀ ਦਮਦਮੀ ਟਕਸਾਲ ਨਾਲ ਸੰਬੰਧ ਰੱਖਦੇ ਸੀ। ਅਹ ਇਹਨਾਂ ਦੇ ਦਾਦਾ ਜਿਹੜੇ ਸੀ ਨਾ ਜਥੇਦਾਰ ਲੋਹਾ ਸਿੰਘ, ਉਹ ਬਾਬਾ ਨੰਦ ਸਿੰਘ ਨਾਨਕਸਰ ਵਾਲਿਆਂ ਦੇ ਕਾਫੀ ਕਰੀਬੀ ਸੀ। ਉੱਥੋਂ ਫਿਰ ਇਹ ਆਪਦੇ ਦਾਦੇ ਤੋਂ ਇਹਨਾਂ ਨੂੰ ਧਾਰਮਿਕ ਸਿੱਖਿਆ ਜਾਂ ਇਸ ਰੁਝਾਨ ਵਧਿਆ ਇਸ ਪਾਸੇ, ਤੇ ਦਮਦਮੀ ਟਕਸਾਲ ਤੱਕ ਚਲੇ ਗਏ ਸੀ, ਉੱਥੋਂ ਇਹ ਪੜ੍ਹੇ ਹੋਏ ਸੀ। ਸੋ ਇਹ ਬਣ ਗਏ ਕਾਰਜਕਾਰੀ ਜਥੇਦਾਰ। ਹੁਣ ਫਿਰ ਇੱਕ ਘਟਨਾ ਉਹਨਾਂ ਦਿਨਾਂ 'ਚ ਆਪਰੇਸ਼ਨ ਬਲੂ ਸਟਾਰ, ਜਿਹਨੂੰ ਸਾਕਾ ਨੀਲਾ ਤਾਰਾ ਜਾਂ ਅਕਾਲ ਤਖਤ ਸਾਹਿਬ ਤੋਂ ਬਾਅਦ ਜਦੋਂ ਅਟੈਕ ਹੋਇਆ ਤੇ ਇੰਦਰਾ ਗਾਂਧੀ ਦਾ ਕਤਲ ਵੀ ਹੋ ਗਿਆ, ਉਦੋਂ ਬਾਅਦ ਦੀਆਂ ਗੱਲਾਂ ਨੇ। ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ, ਅਹ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਥਕ ਕਮੇਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹਰਿਮੰਦਰ ਸਾਹਿਬ ਦੇ ਵਿੱਚ, ਤੇ ਉਹਦੇ ਚ ਉਹਨਾਂ ਨੇ ਜਿਹੜਾ ਹੈ ਖਾਲਿਸਤਾਨ ਦਾ ਮਤਾ ਜਾਂ ਅਹ, ਐਂ ਕਹਿ ਲਈਏ ਪੰਜਾਬੀ ਸਿੱਖ ਹੋਮਲੈਂਡ ਖਾਲਿਸਤਾਨ, ਉਹ ਡਿਕਲੇਅਰ ਕਰਤਾ।
ਉਹ ਕਰਕੇ ਰੂਪੋਸ਼ ਹੋ ਗਏ ਪੰਥਕ ਕਮੇਟੀ ਵਾਲੇ ਸਾਰੇ। ਤੇ ਇਹ ਕਿਉਂਕਿ ਉੱਥੇ ਸੀ, ਪੁਲਿਸ ਦੇ ਹੱਥ ਲੱਗ ਗਏ, ਪੁਲਿਸ ਨੇ ਫੜ ਲਿਆ ਗੁਰਦੇਵ ਸਿੰਘ ਕਾਉਂਕੇ ਨੂੰ। ਤੇ ਗ੍ਰਿਫਤਾਰੀ ਜਦੋਂ ਇਹਨਾਂ ਦੀ ਹੋ ਗਈ, ਉਹ ਤੁਹਾਡੇ ਯਾਦ ਹੋ ਉਦੋਂ ਪਹਿਲਾਂ ਬਣੇ ਸੀ ਗੁਰਬਚਨ ਸਿੰਘ ਮਨੋਚਾਹਲ, ਫਿਰ ਪ੍ਰੋਫੈਸਰ ਦਰਸ਼ਨ ਸਿੰਘ ਕਾਰਜਕਾਰੀ ਜਥੇਦਾਰ ਰਹੇ ਸੀ ਉਹਨਾਂ ਦਿਨਾਂ ਦੇ ਵਿੱਚ। ਫਿਰ ਇਹਨੂੰ ਛੱਡ ਵੀ ਦਿੱਤਾ ਗਿਆ ਸੀ। ਲੇਕਿਨ ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਕਹਾਣੀ ਜਿਹਦੇ ਵੱਲ ਆਪਾਂ ਵੱਧ ਰਹੇ ਹਾਂ, ਇਹ ਹੁੰਦੀ ਹੈ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ। ਪਿੰਡ ਤੋਂ ਚੱਕ ਲਿਆ ਪੁਲਿਸ ਨੂੰ। ਉਸ ਵੇਲੇ ਐਸਐਚਓ ਸੀ ਗੁਰਮੀਤ ਸਿੰਘ, ਉਹਨੇ ਚੱਕ ਲਿਆ। ਪਤਾ ਇਹ ਲੱਗਿਆ ਵੀ ਉੱਥੇ ਬਹੁਤ ਟੌਰਚਰ ਕੀਤਾ ਗਿਆ, ਸੀਆਈਏ ਸਟਾਫ ਦੇ ਵਿੱਚ ਲੈ ਗਏ, ਉੱਥੇ ਬਹੁਤ ਟੌਰਚਰ ਕੀਤਾ ਗਿਆ। ਉਦੋਂ ਪਤਾ ਲੱਗਿਆ ਜਦੋਂ ਇਹਨਾਂ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਰੋਟੀ ਲੈ ਕੇ ਗਈ, ਉਹ ਕਹਿੰਦੇ ਤਾਂ ਖਾਧੀ ਨਹੀਂ ਜਾਂਦੀ, ਇੰਨਾ ਜ਼ਿਆਦਾ ਕੁੱਟਮਾਰ ਉਦੋਂ ਕੀਤੀ ਗਈ ਸੀ। ਤੇ ਜਦੋਂ ਟੌਰਚਰ ਦੇ ਦੌਰਾਨ ਹੀ ਇਹ ਚੱਲ ਬਸੇ ਸੀ। ਅਸਲ ਵਿੱਚ ਗੱਲ ਤਾਂ ਇਹ ਨਿਕਲੀ ਹੈ ਰਿਪੋਰਟ ਚੋਂ। ਤੇ ਫਿਰ ਕੀ ਹੋਇਆ, ਤੇ ਇੱਦਾਂ ਤੇ ਕਹਾਣੀ ਪੁਲਿਸ ਨੇ ਬਣਾਈ ਕਿ ਦੋ ਜਨਵਰੀ ਨੂੰ ਇਹ ਜੀ ਹੱਥਕੜੀ ਤੋੜ ਕੇ ਭੱਜ ਗਏ। ਤੇ ਇਹ ਦੋ ਜਨਵਰੀ ਉੱਨੀ ਸੌ ਤਰਾਨਵੇਂ ਦੀ ਇਹਨਾਂ ਨੇ ਕਹਾਣੀ ਜਿਹੜੀ ਹੈ ਬਣਾਈ ਹੈ। ਹੁਣ ਇਹ ਸਾਰੀ ਗੱਲ ਦੇ ਵਿੱਚ ਹਿਊਮਨ ਰਾਈਟਸ ਕਮਿਸ਼ਨ ਜਿਹੜੇ ਜਥੇਬੰਦੀਆਂ ਨੇ, ਉਹਨਾਂ ਨੇ ਵੀ ਇਹ ਰੌਲਾ ਪਾਇਆ, ਲੋਕਾਂ ਨੇ ਮੰਗ ਕੀਤੀ ਵੀ ਇਹ ਕੀ ਹੋਇਆ, ਕਿਉਂ ਹੈ। ਬਹੁਤ ਲੋਕ ਮੰਨਦੇ ਸੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ, ਇਹਨਾਂ ਦਾ ਇਹਨਾਂ ਦੀ ਮੌਤ ਨੇ ਕਾਫੀ ਹਲਚਲ ਜਿਹੜੀ ਹੈ ਸਿੱਖ ਹਲਕਿਆਂ 'ਚ ਜਿਹੜੇ ਹੈ ਉਸ ਵੇਲੇ ਮਚਾਈ ਸੀ। ਤੋਂ ਫਿਰ ਸਰਕਾਰ ਆਉਂਦੀ ਹੈ ਬਾਦਲ ਸਾਹਿਬ ਦੀ, ਤੇ ਉਸ ਵੇਲੇ ਦੇ ਜਿਹੜੇ ਏਡੀਜੀਪੀ ਸੀ ਸਿਕਿਉਰਿਟੀ ਦੇ ਬੀਪੀ ਤਿਵਾੜੀ, ਉਹਨੂੰ ਕਿਹਾ ਜਾਂਦਾ ਕਿ ਤੁਸੀਂ ਰਿਪੋਰਟ ਜਿਹੜੀ ਜਾਂਚ ਕਰੋ ਤੇ ਰਿਪੋਰਟ ਦਿਓ। ਤੇ ਉਹ ਫਿਰ ਜਾਂਚ ਕਰਦਾ ਬੀਪੀ ਤਿਵਾੜੀ, ਰਿਪੋਰਟ ਦੇ ਦਿੰਦਾ। ਰਿਪੋਰਟ 'ਚ ਸਪਸ਼ਟ ਦੱਸਦਾ ਕਿ ਇਹ ਜਿਹੜਾ ਕਿਤੇ ਨਹੀਂ ਭੱਜਿਆ, ਇਹ ਬਿਲਕੁਲ ਇਹ ਜਿਹੜਾ ਭੱਜਣ ਦਾ ਇਹ ਪੁਲਿਸ ਨੇ ਡਰਾਮਾ ਰਚਿਆ, ਇਹ ਟੌਰਚਰ ਦੇ ਦੌਰਾਨ ਜਿਹੜੀ ਹੈ ਮੌਤ ਹੋਈ ਹੈ। ਉਹਦਾ ਇਸ਼ਾਰਾ ਗੁਰਮੀਤ ਸਿੰਘ ਵੱਲ ਸੀ, ਜਿਹੜਾ ਕਿ ਹੁਣ ਡੀਐਸਪੀ ਬਣ ਗਿਆ, ਉਸ ਵੇਲੇ ਐਸਐਚਓ ਸੀ। ਇਸ ਕਿਸਮ ਦੀ ਜਿਹੜੀ ਗੱਲ ਆਉਂਦੀ ਹੈ। ਹੁਣ ਸਵਾਲ ਇੱਥੋਂ ਸ਼ੁਰੂ ਹੁੰਦਾ ਵੀ ਇਹ ਤਾਂ ਹੈ ਬੈਕਗ੍ਰਾਉਂਡ, ਤੇ ਇਹ ਜਿਹੜੀ ਗੱਲ ਹੈ ਕਿ ਇਹ ਜਾਂਚ ਰਿਪੋਰਟ ਪੱਚੀ ਸਾਲ, ਮਤਲਬ ਕਿ ਅਠਾਨਵੇਂ ਦੇ ਵਿੱਚ ਜਾਂ ਨੜਿਨਵੇਂ ਦੇ ਸ਼ੁਰੂ ਚ ਰਿਪੋਰਟ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪ ਦਿੱਤੀ ਗਈ ਸੀ। ਕਿਉਂ ਨਹੀਂ ਜਨਤਕ ਕੀਤੀ, ਕਿਉਂ ਦੱਬੀ ਰੱਖੀ, ਕਿਉਂ ਨਹੀਂ ਕੋਈ ਐਕਸ਼ਨ ਲਿਆ? ਇਹ ਇੱਕ ਵੱਡਾ ਸਵਾਲ ਉੱਠ ਰਿਹਾ ਹੈ। ਬਹੁਤ ਸਾਰੇ, ਇਹ ਨਹੀਂ ਕਿ ਪਹਿਲੀ ਵਾਰ ਬੜੇ ਵਾਫ ਜਾ ਕੇ ਵਫਦ ਮਿਲੇ ਕਿ ਜੀ ਅਕਾਲੀ ਸਰਕਾਰ ਹੈ ਜਿਹੜੀ ਪੰਥਕ ਸਰਕਾਰ ਕਹਾਉਂਦੀ ਹੈ, ਤੁਸੀਂ ਇਸ ਰਿਪੋਰਟ ਨੂੰ ਦੱਸੋ, ਰਿਪੋਰਟ ਤਾਂ ਤੁਹਾਡੀ ਪੂਰੀ ਹੋ ਚੁੱਕੀ ਹੈ, ਜਾਂਚ ਪੂਰੀ ਹੋ ਚੁੱਕੀ ਹੈ, ਰਿਪੋਰਟ ਆ ਚੁੱਕੀ ਹੈ, ਕਿਉਂ ਨਹੀਂ ਤੁਸੀਂ ਦੱਸਦੇ? ਨਹੀਂ ਦੱਸਿਆ। ਇਕੱਲੇ ਪ੍ਰਕਾਸ਼ ਸਿੰਘ ਬਾਦਲ ਨਹੀਂ, ਉਸ ਵੇਲੇ ਅੱਠ ਸਾਲ ਗ੍ਰਹਿ ਮੰਤਰੀ ਰਹੇ ਸੁਖਬੀਰ ਸਿੰਘ ਬਾਦਲ ਵੀ ਇਹਦੇ ਹਿੱਸੇਦਾਰ ਨੇ, ਉਹਨਾਂ ਨੇ ਵੀ ਇਸ ਰਿਪੋਰਟ ਬਾਰੇ ਚੁੱਪ ਧਾਰੀ ਰੱਖੀ। ਕਾਰਨ ਕੀ ਹੈ, ਇਹ ਤਾਂ ਹੁਣ ਜਿਹੜਾ ਹੈ ਅੱਗੇ ਜਾ ਕੇ ਪਤਾ ਲੱਗੂਗਾ ਕਿ ਕਿਉਂ ਨਹੀਂ ਦੱਸੀ, ਜਦੋਂ ਕਦੇ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤਾਂ ਚਲੇ ਗਏ ਦੁਨੀਆ ਤੋਂ, ਸੁਖਬੀਰ ਸਿੰਘ ਬਾਦਲ ਤਾਂ ਹੈ। ਇਸੇ ਕਰਕੇ ਤਾਂ ਅਸੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਜਿੱਥੇ ਮੁੜ ਆਪਣੇ ਅਕਾਲੀ ਦਲ ਨੂੰ ਪੈਰਾਂ ਸਿਰ ਕਰਨ ਦੀ ਗੱਲ ਕਰ ਰਹੇ ਨੇ, ਉੱਥੇ ਹੁਣ ਇਹ ਨਵੀਂ ਮੁਸ਼ਕਲ ਹੈ। ਇੰਨੀ ਸੌਖੀ ਗੱਲ ਨਹੀਂ ਹੈ ਜਿਹੜਾ ਇਹ ਖਹਿੜਾ ਛੱਡ ਦੂਗਾ। ਲੋਕ ਉਹਦੇ ਚ ਇੱਕ ਹੋਰ ਗੱਲ ਕਰਤੀ, ਹੋਇਆ ਕੀ ਕਿ ਗੱਲ ਤਾਂ ਇਹ ਸੀ, ਲੋਕ ਤਾਂ ਕਹਿ ਹੀ ਰਹੇ ਸੀ ਕਿ ਤੁਸੀਂ ਇਹ ਕੀਤਾ, ਤੇ ਨਾਲ ਫਿਰ ਇੱਕ ਜਿਹੜਾ ਇਹਨਾਂ ਦੇ ਜਥੇਦਾਰ ਜਿਹੜੇ ਹੈਗੇ ਨੇ ਗਿਆਨੀ ਰਘਵੀਰ ਸਿੰਘ ਅਕਾਲ ਤਖਤ ਤੇ, ਉਹਨਾਂ ਦੇ ਕੋਲ ਇੱਕ ਹਿਊਮਨ ਰਾਈਟਸ ਦਾ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਦਾ ਐਡਵੋਕੇਟ ਸਰਬਜੀਤ ਸਿੰਘ ਚਲਾ ਗਿਆ ਏਅਰਪੋਰਟ ਲੈ ਕੇ ਵੀ ਆਹ ਦੇਖੋ ਰਿਪੋਰਟ ਤਾਂ ਬਾਹਰ ਆ ਗਈ, ਹੁਣ ਦੱਸੋ ਤੁਸੀਂ ਕੀ ਕਰਦੇ ਹੋ। ਉਹਨਾਂ ਨੇ ਜਥੇਦਾਰ ਸਾਹਿਬ ਨੇ ਸ਼ਾਇਦ ਪੁੱਛਿਆ ਨਹੀਂ ਹੋਣਾ ਸੁਖਬੀਰ ਸਿੰਘ ਬਾਦਲ ਨੂੰ ਜਾਂ ਕੁਝ ਵੀ ਕਿਹਾ, ਉਹਨਾਂ ਨੇ ਕਹਿਤਾ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਇੱਥੇ ਕਾਰਵਾਈ ਕਰੋ, ਕਾਨੂੰਨੀ ਕਾਰਵਾਈ, ਇਹ ਜਿਹੜੇ ਨੇ ਇਹ ਤਾਂ ਬੇਪਰਦ ਹੋਣਾ ਚਾਹੀਦਾ ਵੀ ਕਿਹਨੇ ਕੀਤਾ, ਇਹਦੇ ਅਣਮਨੁੱਖੀ ਤਸ਼ੱਦਦ ਕਿਹਨੇ ਕੀਤਾ, ਭਗੌੜਾ ਕਰਾਰ ਕਿਉਂ ਦਿੱਤਾ, ਇਹ ਸਾਰੀ ਗੱਲ ਤੇ ਜਿਹੜੀ ਜਿਹਨੇ ਵੀ ਕੀਤਾ, ਜੋ ਏਡੀਜੀਪੀ ਬੀਪੀ ਤਿਵਾੜੀ ਨੇ ਰਿਪੋਰਟ 'ਚ ਲਿਖਿਆ ਹੈ, ਉਹ ਉਹ ਤੇ ਕਾਨੂੰਨੀ ਕਾਰਵਾਈ ਐਸਜੀਪੀਸੀ ਨੂੰ ਕਰਨ ਲਈ ਕਹਿਤਾ। ਤੇ ਐਸਜੀਪੀਸੀ ਨੂੰ ਕਰਨਾ ਪਿਆ ਜਾਂ ਨਹੀਂ, ਲੇਕਿਨ ਐਸਜੀਪੀਸੀ ਦੀ ਐਕਟੀਵਿਟੀ ਜ਼ਰੂਰ ਨਜ਼ਰ ਆਉਂਦੀ ਹੈ। ਕੱਲ ਭਗਵੰਤ ਸਿੰਘ ਸਿਆਲਕਾ ਬੀਬੀ ਗੁਰਮੇਲ ਕੌਰ ਨੂੰ ਮਿਲੇ ਕਾਉਂਕੇ ਜਾ ਕੇ, ਨਾਲ ਗੁਰਚਰਨ ਸਿੰਘ ਗਰੇਵਾਲ ਸੀ, ਮਤਲਬ ਗੱਲ ਸ਼ੁਰੂ ਕਰਤੀ ਹੈ। ਹੁਣ ਸਵਾਲ ਇਹ ਉੱਠਦਾ ਕਿ ਇਹ ਸਾਰਾ ਕੁਝ ਠੀਕ ਹੈ ਕਿ ਜਦੋਂ ਉਹ ਉਹਨਾਂ ਦਿਨਾਂ 'ਚ ਦੇਖੋ, ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਬੇਅੰਤ ਸਿੰਘ ਦਾ ਰਾਜ ਸੀ, ਅਸਲ ਦੇ ਵਿੱਚ ਕੇਪੀਐਸ ਗਿੱਲ ਦਾ ਪੁਲਿਸ ਰਾਜ ਸੀ ਉਸ ਵੇਲੇ ਤਾਂ। ਜਿਵੇਂ ਇਹ ਜਥੇਦਾਰ ਰਘਵੀਰ ਸਿੰਘ ਦੀ ਵਰਡਿੰਗ ਹੈ ਕਿ ਉਦੋਂ ਸਿੱਖਾਂ ਨੌਜਵਾਨਾਂ ਦੀ ਨਸਲਕੁਸ਼ੀ ਹੁੰਦੀ ਸੀ, ਤੇ ਉਦੋਂ ਜਿਹੜਾ ਹੈ ਜਦੋਂ ਕਤਲ ਕੀਤਾ ਗਿਆ ਗੁਰਦੇਵ ਸਿੰਘ ਕਾਉਂਕੇ ਨੂੰ, ਇਹ ਜਥੇਦਾਰ ਸਾਹਿਬ ਨੇ ਬਹੁਤ ਤਿੱਖੇ ਲਫ਼ਜ਼ਾਂ 'ਚ ਇਸ ਦੀ ਨਿਖੇਧੀ ਕੀਤੀ। ਇਹ ਮੈਨੂੰ ਹੈਰਾਨੀ ਵੀ ਹੋਈ ਕਿ ਜਥੇਦਾਰ ਅਕਾਲ ਤਖਤ ਨੇ ਕਿ ਕਿਸ ਕਿਸਮ ਦੇ ਧਰਮ ਸੰਕਟ 'ਚ ਪਾ ਦਿੱਤਾ ਹੁਣ ਪ੍ਰਕਾ ਉਹਦੇ ਸੁਖਬੀਰ ਸਿੰਘ ਬਾਦਲ ਨੂੰ। ਪ੍ਰਕਾਸ਼ ਸਿੰਘ ਬਾਦਲ ਚਲੇ ਗਏ, ਲੇਕਿਨ ਦੂਜੇ ਪਾਸੇ ਕੀ ਹੈ ਕਿ ਹੁਣ ਲੋਕ ਉੱਠ ਖੜੇ। ਕੱਲ ਭਾਈ ਮੋਹਕਮ ਸਿੰਘ, ਭਾਈ ਮਨਜੀਤ ਸਿੰਘ ਭੋਮਾ, ਭਾਈ ਗੁਰਦੀਪ ਸਿੰਘ ਬਠਿੰਡਾ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਹ ਕਹਿੰਦੇ ਵੀ ਦੱਸੋ ਕਿਉਂ ਦੱਬ ਕੇ ਰੱਖੀ ਰਿਪੋਰਟ, ਕਿਉਂ ਨਹੀਂ ਇਹ ਤੇ ਕੋਈ ਕਾਰਵਾਈ ਹੋਈ? ਪੱਚੀ ਸਾਲ ਨਾ ਕਾਰਵਾਈ ਕਰਨ ਲਈ ਵੀ ਤਾਂ ਦੋਸ਼ੀ ਨੇ ਲੋਕ।
ਯਾਨੀ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਗੱਲ ਅਸਲੋਂ ਕਹਿੰਦੇ ਨੇ ਕਿ ਇਹ ਜਿਹੜੇ ਦੋਨੇ ਦੋਸ਼ੀ ਨੇ, ਹੁਣ ਇੱਕ ਤਾਂ ਚਲਿਆ ਗਿਆ, ਕਿਉਂ ਚਲਿਆ ਗਿਆ, ਪੁੱਤ ਦੋਸ਼ੀ ਹੈ, ਇਹਨੂੰ ਵੀ ਅਕਾਲ ਤਖਤ ਸਾਹਿਬ ਤੇ ਸੱਦੋ। ਹੁਣ ਕਿੰਨੇ ਕੁ ਵਾਰ ਅਕਾਲ ਤਖਤ ਸਾਹਿਬ ਤੇ ਸੱਦਣ ਦੀ, ਪਹਿਲਾਂ ਜਿਹੜੀਆਂ ਬੇਅਦਬੀ ਦੀ ਮਾਫੀ, ਉਦੋਂ ਪਹਿਲਾਂ ਕਿੰਨਾ ਕੁਝ ਹੋਇਆ ਉਹਦੇ ਲਈ, ਤੇ ਹੁਣ ਇੱਕ ਨਵਾਂ ਕੇਸ ਆ ਗਿਆ। ਤੇ ਕੇਸ ਇਹ ਆਪਣੇ ਆਪ ਦੇ ਵਿੱਚ ਕਿਉਂਕਿ ਹਿਊਮਨ ਰਾਈਟਸ ਨਾਲ ਸੰਬੰਧਿਤ ਹੈ, ਕਿਉਂਕਿ ਰਿਪੋਰਟ ਉਹਨੇ ਦਿੱਤੀ ਹੈ ਜਿਹਨੇ ਜਿਹਦੇ ਕਮਿਸ਼ਨ ਆਪ ਬਣਾਇਆ ਸੀ। ਵੈਸੇ ਸੱਚੀ ਗੱਲ ਤਾਂ ਇਹ ਹੈ, ਬੇਅਦਬੀ ਤੇ ਵੀ ਤਾਂ ਕਮਿਸ਼ਨ ਆਪ ਹੀ ਬਣਾਇਆ ਸੀ। ਜੋਰਾ ਸਿੰਘ ਕਮਿਸ਼ਨ, ਜਸਟਿਸ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਉਦੋਂ ਵੀ ਉਹ ਇਹ ਤਾਂ ਰਿਪੋਰਟ ਲੈ ਲਈ ਬੀਪੀ ਤਿਵਾੜੀ ਦੀ, ਲੈ ਕੇ ਦੱਬ ਲਈ, ਉੱਤੇ ਬਹਿ ਗਏ। ਲੇਕਿਨ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਫੜੀ ਵੀ ਨਹੀਂ ਸੀ, ਉਹ ਸ਼ਾਇਦ ਕਿਸੇ ਕਲਰਕ ਨੇ ਜਾਂ ਕਿਸੇ ਸੁਪਰਡੈਂਟ ਲੈਵਲ ਦੇ ਬੰਦੇ ਨੇ ਫੜੀ ਸੀ। ਤੋ ਹਾਲਤ ਤਾਂ ਇਹ ਹੋਈ ਪਈ ਹੈ। ਹੁਣ ਇਹ ਸਾਰਾ ਕੁਝ ਬਾਹਰ ਆਉਣਾ ਸ਼ੁਰੂ ਹੋ ਗਿਆ, ਤੇ ਜਦੋਂ ਬਾਹਰ ਸ਼ੁਰੂ ਹੋ ਗਿਆ, ਦੇਖੋ ਪੁਲਿਸ ਨੇ ਤਾਂ ਜ਼ਿਆਦਤੀਆਂ ਕੀਤੀਆਂ, ਇਹਦੇ ਤਾਂ ਕੋਈ ਦੋ ਰਾਵਾ ਨਹੀਂ। ਤੇ ਮੈਂ ਤਾਂ ਬਹੁਤ ਵਾਰ ਕਿਹਾ, ਜਿਵੇਂ ਉੱਥੇ ਮੁਕਾਬਲੇ ਹੁੰਦੇ ਸੀ ਉਹਨਾਂ ਬਾਰੇ ਤਾਂ ਲੋਕਾਂ ਨੇ ਸ਼ਹਿਰ 'ਚ ਲਿਖਣਾ ਸ਼ੁਰੂ ਕੀਤਾ। ਅਮਰਜੀਤ ਪਰਾਗ ਨੇ ਲਿਖਿਆ ਸੀ, ਸਭ ਨੂੰ ਪਤਾ ਹੈ ਨਾਮ ਤੇ ਬਲਦੀਤ ਉਸ ਦੀ, ਨਾਕੇ ਤੇ ਪਈ ਜੋ ਬੇਪਛਾਣ ਲਾਸ਼ ਹੈ। ਤੇ ਸਭ ਨੂੰ ਪਤਾ ਹੁੰਦਾ ਸੀ ਵੀ ਕੌਣ ਹੈ ਇਹ, ਤੇ ਪੁਲਿਸ ਕਹਿੰਦੀ ਸੀ ਬੇਪਛਾਣ ਬੰਦੇ ਮਾਰੇ ਗਏ। ਤਾਂ ਇਸ ਤਰ੍ਹਾਂ ਜਿਹੜੇ ਮੁਕਾਬਲੇ ਦਿਖਾਏ ਜਾਂਦੇ ਸੀ, ਤੇ ਇਹਨੂੰ ਵੀ ਐਂ ਭੱਜਣ ਦਾ ਜਿਹੜਾ ਡਰਾਮਾ ਕੀਤਾ ਗਿਆ, ਮਤਲਬ ਜਿਹੜਾ ਬੰਦਾ ਰੋਟੀ ਨਹੀਂ ਖਾ ਸਕਦਾ, ਜਿਹੜੇ ਬੰਦੇ ਨੂੰ ਇੰਨਾ ਟੌਰਚਰ ਕੀਤਾ ਗਿਆ, ਉਹਨੂੰ ਕਹਿੰਦੇ ਜੀ ਭੱਜ ਗਿਆ ਉਹ। ਤੇ ਹੁਣ ਗੱਲ ਜਿਹੜੀ ਹੈ ਬਾਹਰ ਆ ਗਈ। ਹੁਣ ਦੇਖਦੇ ਹਾਂ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਤਾਂ ਚਲੋ ਕਹਿਤਾ ਕਿ ਜਿਹੜਾ ਨੇ ਰਿਪੋਰਟ ਨਹੀਂ ਕਿਉਂ ਦੱਬੀ ਰੱਖੀ, ਨਹੀਂ ਦਿੱਤੀ, ਇਹਦੇ ਬਾਰੇ ਪੁੱਛਣਗੇ, ਇਹਦੇ ਬਾਰੇ ਵੀ ਕੋਈ ਗੱਲ ਕਰਨਗੇ, ਇਹਦੇ ਬਾਰੇ ਕੋਈ ਤਲਬ ਕਰਨਗੇ। ਕਹਾਣੀ ਇਸ ਪਾਸੇ ਨੂੰ ਜਾ ਰਹੀ ਹੈ, ਕਿਉਂ ਦੱਬੀ ਸੀ ਇਹ ਰਿਪੋਰਟ, ਇਹ ਸੁਖਬੀਰ ਸਿੰਘ ਬਾਦਲ ਦੱਸਣ ਕਿ ਕਿ ਨਹੀਂ, ਇਹ ਤੇ ਆਪਾਂ ਗੱਲ ਕਰਦੇ ਰਹਾਂਗੇ, ਨਿਗਾਹ ਰੱਖਾਂਗੇ, ਤੇ ਜਦੋਂ ਵੀ ਕੋਈ ਫਾਲੋ ਅਪ ਸਟੋਰੀ ਹੁੰਦੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰੂੰ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।